ਉਹ ਸੈੱਟ ਕਰ ਰਹੇ ਫਿਰ ਵੀਡੀਓ ਬਣਾ।
ਬਣ ਰਹੀ।
ਇੱਧਰ ਪੂਰਾ ਨੇੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਿ ਆਰਗੈਨਿਕ ਪ੍ਰੋਡਕਟ ਦੀ ਹਮੇਸ਼ਾ ਹਰ ਹ- ਸ਼ੁੱਕਰਵਾਰ ਦੇ ਸ਼ੁੱਕਰਵਾਰ ਮਾਰਕੀਟ ਲੱਗਦੀ ਹੈ, ਸੱਤ ਮਾਰਚ ਤੋਂ ਜੋ ਚੱਲ ਰਹੀ ਹੈ, ਬੜੀ ਰੱਬ ਦੀ ਕਿਰਪਾ ਹੈ। ਲੋਕ ਆਪ ਇੱਥੇ ਚੱਲ ਕੇ ਆ ਕੇ ਸਾਰਾ ਇਹ ਆਰਗੈਨਿਕ ਪ੍ਰੋਡਕਟ ਖਰੀਦਦੇ ਨੇ। ਸਾਰੇ ਇਲਾਕੇ ਦੇ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਇਆ ਕਰੋ, ਇਹਦੇ ਨਾਲ ਤੁਹਾਡੀ ਖਾਣ ਪੀਣ ਦੇ ਨਾਲ ਸਿਹਤ ਬਰਕਰਾਰ ਰਹੇਗੀ, ਡਾਕਟਰਾਂ ਦੇ ਘਰ ਨਹੀਂ ਭਰੋਗੇ ਤੇ ਤੰਦਰੁਸਤ ਰਹੋਗੇ। ਇਸ ਵਾਸਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਅ, ਜਿਹੜੇ ਖਾਸ ਕਰਕੇ ਜ਼ਿਮੀਂਦਾਰ ਵੀਰ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਆਪੋ ਆਪਣੇ ਅ, ਖੇਤਾਂ ਦੇ ਵਿੱਚ ਆਰਗੈਨਿਕ ਪਦਾਰਥ ਤਿਆਰ ਕਰਨ, ਆਪ ਖਾਣ, ਆਪਣੇ ਬੱਚਿਆਂ ਨੂੰ ਖਵਾਉਣ, ਬਿਮਾਰੀਆਂ ਤੋਂ ਬਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।